ਵਾਲਾਂ ਦੀ ਹਰ ਸਮੱਸਿਆ ਦੇ ਲਈ, ਜੋ ਵੀ ਕਿਸੇ ਨੂੰ ਵਾਲਾਂ ਦੇ ਵਿੱਚ ਸਿੱਕਰੀ ਹੈ ਜਾਂ ਕੋਈ ਵਾਲ ਝੜਦੇ ਆ ਜਾਂ ਦੋ ਮੂੰਹੇ ਹੁੰਦੇ ਆ, ਉਹਨਾਂ ਦੇ ਇਲਾਜ ਲਈ ਹੈ। ਤੇ ਆਜੋ ਬਾਈ ਨਾਲ ਜਾਣਕਾਰੀ ਲੈਣੇ। ਬਾਈ ਜੀ, ਇਹਦੇ ਬਾਰੇ ਦੱਸੋ ਕਿ ਤੁਸੀਂ ਤੇਲ ਦੀ ਗੱਲ ਕੀਤੀ ਸੀ ਮੇਰੇ ਨਾਲ।
ਬਾਈ ਜੀ, ਸਭ ਤੋਂ ਵੱਡੀ ਗੱਲ ਮੈਂ ਇਹ ਦਾਅਵਾ ਕਰਦਾ।
ਹਾਂਜੀ।
ਠੀਕ ਹੈ, ਮੈਨੂੰ ਕੌਨਫੀਡੈਂਸ ਹੈ। ਕੌਨਫੀਡੈਂਸ ਕਿਉਂ ਆ? ਕਿਉਂਕਿ ਇਹਦੇ ਵਿੱਚ ਸੱਚਾਈ ਹੈ।
ਜੀ।
ਲੈਬ ਟੈਸਟ ਤੱਕ ਦੀ ਗਾਰੰਟੀ ਹੈ। ਜਿਹੜਾ ਮੈਂ ਇਹ ਪ੍ਰੋਡਕਟ ਹੈ ਆਪਣਾ, ਇਹ ਪਿਆਜ਼ ਦਾ ਤੇਲ ਹੈ ਬਾਈ, ਇਹ ਨਿੰਮ ਦਾ ਤੇਲ ਹੈ, ਇਹ ਨਿੰਮ ਦੀ ਸਾਬਣ ਹੈ।
ਹਾਂਜੀ, ਓਕੇ ਜੀ, ਸਾਬਣ ਹੈ।
ਠੀਕ ਹੈ, ਤੁਹਾਡੇ ਵਾਲ ਝੜਦੇ ਆ, ਛਿੱਕਰੀ ਹੈ, ਕਾਰ ਹੈ, ਡੈਂਡਰਫ ਆ, ਠੀਕ ਹੈ, ਵਾਲ ਗਰੋਥ ਨਹੀਂ ਕਰਦੇ।
ਹਾਂਜੀ।
ਇਹ ਵਾਲਾਂ ਨੂੰ ਝੜਨੋਂ ਹਟਾਊ, ਇਹ ਵਾਲਾਂ ਦੀ ਗਰੋਥ ਕਰਾਊ।
ਅੱਛਾ ਜੀ, ਇਹ ਗਰੋਥ ਕਰਾਊ, ਇਹ ਝੜਨ ਹਟਾਊ।
ਠੀਕ ਹੈ, ਥੋੜਾ ਜਿਹਾ ਮਹੀਨਾ ਕਿ ਸ਼ੈਂਪੂ ਬੰਦ ਕਰਨਾ ਪਊ, ਵਾਲਾਂ ਵਾਲਾ ਲਾਂਭਾ ਤਾਂ ਬਾਈ ਜਮਾਂ ਹੀ ਚੱਕਿਆ ਜਾਊਗਾ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
350 ਰੁਪਏ ਦਾ ਇਹ ਸੈੱਟ ਤੁਸੀਂ ਆਨਲਾਈਨ ਆਰਡਰ ਕਰੋ, 101% ਗਾਰੰਟੀ। ਜਿੰਨਾ ਭੈਣਾਂ ਨੂੰ ਇਹ ਰਿਜ਼ਲਟ ਨਾ ਮਿਲਿਆ, ਜਿੰਨਾ ਵੀਰਾਂ ਨੂੰ ਇਹ ਰਿਜ਼ਲਟ ਨਾ ਮਿਲਿਆ, ਬਾਈ ਪੈਸੇ ਵਾਪਸ।
ਠੀਕ ਹੈ ਜੀ।
ਹਾਂਜੀ ਹਾਂ।
ਲਓ ਜੀ, ਇਹ ਸਭ ਤੋਂ ਵੱਡੀ ਗਾਰੰਟੀ ਇਹ ਹੈ, ਕਹਿੰਦੇ ਕਿ ਜੇ ਤੁਹਾਨੂੰ ਰਿਜ਼ਲਟ ਨਹੀਂ ਮਿਲਦਾ ਤਾਂ ਤੁਹਾਡੇ ਪੈਸੇ ਵਾਪਸ ਨੇ। ਇਹ ਚੀਜ਼ ਮੰਗਵਾਉਣ ਲਈ, ਤੁਹਾਨੂੰ ਪ੍ਰੋਡਕਟ ਮੰਗਵਾਉਣ ਲਈ ਇਹ ਨੰਬਰ ਸਕਰੀਨ ਤੇ ਨੰਬਰ ਦਿੱਤੇ ਗਏ, ਕਾਲ ਕਰਕੇ ਤੁਸੀਂ ਆਪਣਾ ਐਡਰੈਸ ਲਿਖਾਓ ਤੇ ਕੋਰੀਅਰ ਤੁਹਾਡੇ ਘਰੇ ਪਹੁੰਚੇਗਾ। ਧੰਨਵਾਦ।